ਸਰੇਕ ਵਿਅਕਤੀ ਜਿਹੜਾ ਰੈਸਟ ਹੋਇਆ ਉਹ ਕੀ ਨਾ ਉਹਦਾ ਕਿਸ ਮਸਲੇ ਨੂੰ ਫੜਿਆ ਗਿਆ ਕਿ ਇੱਕ ਕੁਸੂ ਬਣਾਉਂਦੇ ਹਾਂ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪਾਲਿਸੀ ਸਾਡੀ ਚੱਲ ਰਹੀ ਆ ਇਹਦੇ ਜ ਮਾਨਯੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਦੇ ਦੇਸ਼ਾਂ ਦੇ ਤਹਿਤ ਅ ਕੱਲ ਸਾਡੀ ਸੀਏਜੀ ਦੀ ਟੀਮ ਨੇ ਇੱਕ ਸਿਕਰਟ ਇਨਫੋਰਮੇਸ਼ਨ ਤੇ ਕ੍ਰੀਏਟ ਕੀਤਾ ਤੇ ਜਿੱਥੇ ਕਵਨਪਲੀ ਸਿੰਘ ਆ ਕਾਨੂਆ ਰੋਡ ਦਾ ਲੜਕਾ ਸੀਗਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਪਾਸੋਂ ਜਿਹੜਾ 100 ਗ੍ਰਾਮ ਹੈਰੋਇਨ ਤੇ ਪਲੱਸ 30000 ਰੁਪਿਆ ਕੈਸ਼ ਦੀ ਡਰਾਈਵ ਮੰਨੀ ਹੈ ਉਹ ਰਿਕਵਰ ਕਰਕੇ ਤੇ ਥਾਣਾ ਸਿਵਲ ਲਾਈਨਸ ਦੇ ਵਿੱਚ ਜਿਹੜਾ ਮਕਦਮਾ ਲੱਜ ਕਰਵਾਇਆ ਗਿਆ ਹੈ ਸਾਰੇ ਇਹ ਪਹਿਲਾ ਕੇਸ ਹੈ ਜੀ ਪਹਿਲਾਂ ਵੀ ਇੱਥੇ ਕੋਈ ਮੰਨ ਚਲਦਾ ਇਹਦੀ ਤੇ ਫਿਲਹਾਲ ਇਹਦਾ ਪਹਿਲਾ ਕੇਸ ਆ ਤੇ ਬਾਕੀ ਇਹਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਚੌਕੀ ਇਚਾਰਜ ਵੱਲੋਂ ਤੇ ਫਰਦਰ ਜਿਹੜਾ ਜਿਹੜਾ ਵੀ ਬੰਦਾ ਜਿੱਥੋਂ ਇਹ ਲੈ ਕੇ ਆ ਰਿਹਾ ਜਿਹਨੂੰ ਇਹ ਸੇਲ ਕਰਦਾ ਉਹ ਸਾਰਿਆਂ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੇ ਐਫ ਆਈ ਆਰ ਦੇ ਅੰਡਰ ਦੇ ਉਹਨਾਂ ਨੂੰ ਲਿਆ ਕੇ ਤੇ ਪ੍ਰੋਪਰ ਉਹਨਾਂ ਤੇ ਕਾਰਵਾਈ ਕਰਾਂਗੇ ਸਸ ਦੱਸਿਆ ਉਹਨਾਂ ਕੁਝ ਕੋੰਦਾ ਕੰਮ ਕਰਦਾ ਹੈ ਅ ਅ ਉਹਦੇ ਮੁਤਾਬਕ ਕਰੀਬ 6 ਮਹੀਨੇ ਤੋਂ ਕੰਮ ਕਰਦਾ ਸੀਗਾ ਇਕੱਲਾ ਹੀ ਕੰਮ ਕਰਦਾ ਜਾਂ ਕਿਸੇ ਗਰੁੱਪ ਨਾਲ ਅ ਨਹੀਂ ਇਹ ਜਿਹੜਾ ਸੇਲ ਕਰਦਾ ਉਹ ਇਕੱਲਾ ਕਰਦਾ ਬਾਕੀ ਲੈ ਕੇ ਆਉਂਦਾ ਡੈਫੀਨਿਟਲੀ ਪਿੱਛੇ ਜਿਹੜੇ ਬੰਦੇ ਆ ਉਹ ਫਰਦਰ ਗਰੁੱਪ ਹੋ ਸਕਦਾ ਕਿਉਂਕਿ ਇਸ ਲੈਵਲ ਦੀ ਰਿਕਵਰੀ ਦੇ ਵਿੱਚ ਪਿੱਛੇ ਵੱਡਾ ਗਰੁੱਪ ਹੋ ਸਕਦਾ ਡੈਫੀਨਿਟਲੀ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ ਪ੍ਰੋਪਰਲੀ ਜਦੋਂ ਫੜਿਆ ਗਿਆ ਤੇ ਪੈਦਲ ਹੀ ਜਾਂ ਕਿਸੇ ਅ ਇਹ ਪੈਦਲ ਹੀ ਸੀਗਾ ਆਪਣੇ ਘਰ ਦੇ ਲਾਗੂ ਫੜਿਆ ਗਿਆ ਜਸਟ ਗ੍ਰੇਡ ਦੇ ਲਾਗੂ